ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਬਾਈ ਜੀ, ਇੱਕ ਤੁਹਾਨੂੰ ਅਸੀਂ ਗੱਲ ਵੀ ਕਹਿਣ ਲੱਗੇ ਆਂਗੇ ਤੇ ਦੂਜਾ ਵੀ ਬਾਈ ਪਸ਼ੂਆਂ ਨਾਲ ਯਾਰ ਇੰਨਾ ਅੱਤਿਆਚਾਰ ਨਾ ਕਰਿਆ ਕਰੋ। ਰਾਤ ਹੁਣ ਕਿਸੇ ਨੇ ਕੀ ਕਰਿਆ, ਕੋਈ ਬੰਦਾ ਸੀਗਾ ਤੇ ਇੱਥੇ ਸਾਈਡ ਤੇ ਕਿਤੇ ਆਹ ਬਲਦ ਬੈਠਾ ਸੀਗਾ, ਅਵਾਰਾ ਪਸ਼ੂ ਆਪਾਂ ਕਹਿ ਦਿੰਦੇ ਹਾਂ। ਕਿਸੇ ਨੇ ਕਿਉਂ ਬਾਈ ਇਹਨੂੰ ਕੰਮ ਲੈ ਕੇ ਹੁਣ ਛੱਡ ਦਿੰਦੇ ਹੈਗੇ, ਕੰਮ ਲੈ ਕੇ ਬਾਈ ਛੱਡ ਦਿੰਦੇ ਹੈਗੇ, ਹਨਾ। ਤੇ ਉਹ ਮਾੜੀ ਗੱਲ ਆ ਬਾਈ। ਤੇ ਹਾਂ, ਇਹ 'ਚ ਬਾਈ ਯਾਰ ਚਾਹੇ ਤਾਂ
ਵਿਚਾਰੇ ਜੇ ਸੱਟਾਂ ਦੇਖ ਯਾਰ। ਤੜਕੇ 5, 5:30 ਵਜੇ ਕੋਈ ਛੱਡ ਕੇ ਗਿਆ ਇਹਨੂੰ, ਕੈਮਰੇ ਦੇਖਿਆ ਹੁਣ।
ਅੱਛਾ, ਚਾਹੇ ਤਾਂ ਬਾਈ ਕੋਈ ਗੱਡੀਆਂ ਵਾਲੇ ਜਿਹੜੇ ਲਾਹ ਕੇ ਜਾਂਦੇ ਇੱਕ ਦੂਜੇ ਪਿੰਡ ਪਸ਼ੂ, ਚਾਹੇ ਤਾਂ ਉਹਨਾਂ ਦਾ ਕੰਮ ਆ ਇਹ।
ਉਹਨਾਂ ਦਾ ਹੀ ਆ।
ਤੇ ਦੂਜਾ ਜੇ ਕਿਤੇ ਹਾਂ, ਤੇ ਜਾਂ ਫਿਰ ਇਹ ਬਾਈ ਇੱਥੇ ਜਿਵੇਂ ਬੈਠਾ ਸੀ ਸਾਈਡ ਤੇ, ਚਾਹੇ ਕਿਸੇ ਤੋਂ ਹਲ ਹੁਲ ਵੱਜੇ, ਚਾਹੇ ਹੋਰ ਲਾ ਲਾ, ਝਰੀਟਾਂ ਝਰੂਟਾਂ ਜਿਹੀਆਂ ਵਾਹਵਾ ਵੱਜੀਆਂ ਪਈਆਂ।
ਸੁੱਟ ਕੇ ਗਿਆ। ਪੀ ਲਿਆ ਥੋੜਾ ਜਿਹਾ।
ਤੇ ਬਾਈ ਆ ਧੰਨਵਾਦ ਕਰਦੇ ਹਾਂ ਅਸੀਂ ਸੰਦੀਪ ਸਿੰਘ ਡਾਕਟਰ ਦਾ, ਜਿਨ੍ਹਾਂ ਨੇ ਤੜਕੇ ਤੋਂ ਜਦੋਂ ਤੋਂ ਆਏ ਵੀ ਹੈਗੇ ਆ ਸਾਰੇ ਦਵਾਈ ਬੂਟੀ ਲਾਈ ਤੇ ਪਾਊਡਰ ਪਾਡਰ ਲਾਇਆ, ਹਨਾ।
ਉੱਠਣ ਦੀ ਕੋਸ਼ਿਸ਼ ਕਰਦਾ।
ਤੇ ਸੱਟ ਵਾਹਵਾ ਗਈ ਯਾਰ।
ਡਿੱਗਿਆ ਹੋਇਆ ਬਾਈ ਮਣੀ।
ਹਾਂ।
ਸੁੱਟਿਆ ਪਿਆ।
ਹਾਂ।
ਹਲ ਹੁਲ ਨਹੀਂ ਕਾਹਨੂੰ ਵੱਜਿਆ।
ਅੱਛਾ ਅੱਛਾ, ਟਰੱਕ ਚੋਂ ਡਿੱਗਿਆ ਪਿਆ। ਤੇ ਬਾਈ ਹੁਣ ਚਲੋ ਜਿੰਨਾ ਕੁ ਆਪਣੇ ਸਾਰੇ ਸੀਗਾ,
ਜਵਾਕ ਤੋਂ ਥੋੜਾ ਬਹੁਤ ਗੁੜ ਲਿਆ, ਉਹ ਚ ਦੇ ਦੇਣੇ ਡਾਕਟਰ।
ਸਾਡੇ ਬੱਚਿਆਂ ਨੇ ਕੀ ਕਰਿਆ, ਤੜਕੇ ਕੱਖ ਪਾ ਗਏ ਸੀਗੇ, ਪਾਣੀ ਪਾ ਗਏ ਸੀ। ਹੁਣ ਫੇਰ ਮੈਂ ਕਿਹਾ ਯਾਰ ਗਰਮੀ ਬਾਹਲੀ ਐ, ਵੀ ਪਾਣੀ ਹੈ ਜਿਹੜਾ ਉਹ ਪਾ ਕੇ ਆਓ ਦੋ ਬਾਲਟੀਆਂ। ਵਿਚਾਰਾ ਜਿਹੜਾ ਹੈਗਾ ਤੜਕੇ ਦਾ ਭੁੱਖਾ ਤਿਹਾਇਆ ਬੈਠਾ ਹੈਗਾ। ਇੱਕ ਵਾਰੀ ਤੜਕੇ ਚਲੋ ਪਾਣੀ ਪਿਆ ਤਾ ਸੀਗਾ, ਹੁਣ ਗਰਮੀ ਕਰਕੇ ਦੂਜੀ ਵਾਰੀ ਫੇਰ ਬਾਈ ਤੇ ਪਾਣੀ ਪਿਆ ਰਹੇ ਆ ਤੇ ਡਾਕਟਰ ਜਿਹੜਾ ਦਵਾਈਆਂ ਲਾ ਰਿਹਾ ਹੈਗਾ। ਤੇ ਬਾਈ ਜਿਹੜੇ ਹੁਣ ਅਵਾਰਾ ਪਸ਼ੂ ਪਿੰਡਾਂ ਚੋਂ ਇਕੱਠੇ ਕਰਦੇ ਹੈਗੇ, ਉਹਨਾਂ ਦੀ ਮਾੜੀ ਗੱਲ ਹੈਗੀ। ਇਹਨਾਂ ਜਾਨਵਰਾਂ ਦਾ ਕੀ ਕਸੂਰ ਆ? ਇਹਨਾਂ ਨੂੰ ਬਾਈ ਸੜਕਾਂ ਦੇ ਉੱਤੇ ਐਂ ਨਾ ਸੁੱਟਿਆ ਕਰੋ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈਗਾ। ਹੁਣ ਇਹਦਾ ਵਿਚਾਰੇ ਦਾ ਕੀ ਕਸੂਰ ਆ? ਪਹਿਲੀ ਗੱਲ ਤਾਂ ਕਸੂਰ ਉਸ ਪਰਿਵਾਰ ਦਾ ਜਿਹੜੇ ਨੇ ਇਹ ਤੋਂ 5 ਸਾਲ 10 ਸਾਲ ਕੰਮ ਲੈ ਕੇ ਤੇ ਘਰੋਂ ਛੱਡਿਆ ਹੈਗਾ, ਹੈਂ। ਜਦੋਂ ਤੁਸੀਂ ਬਾਈ ਕੰਮ ਲੈ ਕੇ ਜੇ ਕੋਈ ਆਪਾਂ ਨੂੰ ਘਰੋਂ ਕੱਢੇ ਫੇਰ, ਹੈਂ, ਇਹ ਤੋਂ ਕੰਮ ਲੈ ਲਿਆ ਸੀ, ਇਹ ਕਿੰਨਾ ਕੁ ਸੀਗਾ? ਵੱਧ ਤੋਂ ਵੱਧ ਦੋ ਬੱਠਲ ਤੂੜੀ ਦੇ ਖਾ ਲੈਂਦਾ, ਬੱਠਲ ਖਾ ਲੈਂਦਾ, ਹੋਰ ਕਿੱਡੀ ਗੱਲ ਸੀ, ਹੈਂ। ਤੇ ਬਾਈ ਛੱਡਿਆ ਨਾ ਕਰੋ ਯਾਰ ਜਾਨਵਰ ਕੰਮ ਲੈ ਕੇ, ਇਹ ਬਹੁਤ ਮਾੜੀ ਗੱਲ ਹੈਗੀ। ਦੂਜੀ ਗੱਲ ਬਾਈ, ਜਿਹੜੇ ਆ ਪਿੰਡਾਂ 'ਚ ਇੱਕ ਦੂਜੇ ਪਿੰਡਾਂ 'ਚੋਂ ਪਸ਼ੂ ਛੱਡ ਕੇ ਆਉਂਦੇ ਹੈਗੇ, ਉਹਨਾਂ ਦੀ ਵੀ ਮਾੜੀ ਗੱਲ ਹੈਗੀ।
ਅਤੇ ਉਹ ਕੀ ਕਰਦੇ ਹੈਗੇ, ਉਹ ਤੁਰੇ ਜਾਂਦੇ ਸੜਕਾਂ ਦੇ ਉੱਤੇ ਡਾਲੇ ਖੋਲ੍ਹ ਦਿੰਦੇ ਹੈਗੇ। ਕੋਈ ਨਹੀਂ ਦੇਖਦੇ ਵੀ ਪੱਕਾ ਥਾਂ ਚਾਹੇ ਕੱਚਾ ਥਾਂ ਹੈਗਾ, ਚਾਹੇ ਪਿੱਛੇ ਤੋਂ ਕੋਈ ਗੱਡੀ ਆ ਰਹੀ ਹੈ, ਹੈ ਨਾ। ਅਤੇ ਜਿਸ ਕਾਰਨ ਇਹਨਾਂ ਦਾ ਵਿਚਾਰਿਆਂ ਦਾ ਜਿਹੜਾ ਗਊ ਮਾਤਾ ਹੈਗੀਆਂ ਗੀਆਂ, ਇਹਨਾਂ ਦਾ ਨੁਕਸਾਨ ਹੋ ਜਾਂਦਾ। ਆਹ ਦੇਖੋ ਚਾਰ ਚੁਫੇਰੇ ਬਾਈ ਝੇਡਾਂ ਵੱਜੀਆਂ ਪਈਆਂ, ਚਿੱਟੀ ਦਵਾਈ ਲਾਈ ਵੀ ਹੁਣ ਡਾਕਟਰ ਨੇ। ਆਹ ਦੇਖੋ, ਆਹ ਦੇਖੋ ਪਿੱਛੇ ਵੀ ਜ਼ਖਮ ਹੈ ਇਹਦੇ। ਇੱਧਰ ਵੀ ਆ ਡਾਕਟਰ,
ਇੱਧਰ ਨਹੀਂ ਹੈਗਾ ਜੀ, ਉੱਧਰ ਹੀ ਸੀਗਾ ਜੀ।
ਉੱਧਰਲਾ ਫਿਰ ਇੱਕ ਪਾਸਾ ਡਿੱਗਿਆ ਨਾ।
ਉੱਧਰ ਸਾਰਾ ਲਾਤਾ ਸੀਗਾ ਦਵਾਈ ਦਵਾਈ ਤੇ ਜੀ। ਕਾਫੀ ਡੂੰਘਾ ਇੱਧਰ, ਡੂੰਘਾ ਹੀ ਤੇਰਾ ਜ਼ਿਆਦਾ।
ਉਹ ਹਾਂ, ਆਹ ਤਾਂ ਵਾਹਵਾ ਹੈਗਾ ਜਿਹੜਾ ਇੱਥੇ ਹੈਗਾ, ਪਿੱਛੇ ਆ ਸੀ। ਆਹ ਦੇਖੋ ਬਈ, ਇਹ ਤਾਂ ਪੂਰਾ ਹੀ ਜ਼ਖਮ ਸੀਗਾ, ਠੀਕ ਹੈ ਨਾ।
ਇਹ ਤਾਂ ਲਾਤਾ ਜੀ ਦਵਾਈ, ਬਾਕੀ ਦਵਾਈ ਦਿੰਦੇ ਜੀ ਇਹਨੂੰ ਆਪਾਂ ਫਿਰ ਜ਼ਖਮ ਜ਼ੁਖਮ ਸੁੱਕ ਜਾਣਗੇ।
ਠੀਕ ਹੈ, ਠੀਕ ਹੈ। ਕੋਈ ਤੜਕੇ ਸਿੱਟ ਕੇ ਗਿਆ ਇਹ ਵੀ ਯਾਰ, ਜਦੋਂ ਤੁਸੀਂ ਕੰਮ ਲੈਂਦੇ ਹੋਗੇ ਘਰੇ ਤੋਂ, ਜੇ 2 ਸਾਲ ਹੋਰ ਰੱਖ ਲਓਗੇ ਕਿੱਡੀ ਗੱਲ ਹੈ। ਚਾਹੇ ਗਊਸ਼ਾਲਾ 'ਚ ਛੱਡਿਓ, ਉਹਨਾਂ ਨੂੰ ਦਿਓ ਖਰਚਾ, ਠੀਕ ਹੈ ਨਾ। ਇਹ ਬਾਈ ਬਹੁਤ ਮਾੜੀ ਗੱਲ ਹੈਗੀ ਵੀ ਜਿਹੜਾ ਆਪਾਂ ਹੈਗਾ ਗਾ ਬਲਦਾਂ ਤੋਂ ਕੰਮ ਲੈ ਕੇ ਅਤੇ ਬਾਅਦ 'ਚ ਛੱਡ ਦਿੰਦੇ ਹਾਂ। ਆਹ ਕੀ ਲੈਂਦਾ ਹੈਂ? ਠੀਕ ਹੈ, ਠੀਕ ਹੈ। ਲੈ ਵੀ ਬਾਈ ਸਾਡੇ ਸਰਪੰਚ ਸਾਹਿਬ ਨੇ ਗੁੜ ਲਿਆਂਦਾ, ਕਹਿੰਦਾ ਵੀ ਗੁੜ ਦੇ ਕੇ ਦੇਖਦੇ ਆਂਗੇ। ਡਾਕਟਰ ਨੇ ਕਿਹਾ ਸੀ ਵੀ ਚੱਲ ਗੁੜ ਵੀ ਚਾਰ ਦਿੰਦੇ ਹਾਂ ਵਿਚਾਰੇ ਨੂੰ, ਹੈਂ। ਅਤੇ ਹੁਣ ਇਹਨੂੰ ਨਾ ਤਾਂ ਨਵ੍ਹਾਉਣ ਜੋਗਰੇ ਆਂਗੇ, ਕਿਉਂ ਇਹਦੇ ਜ਼ਖਮ ਆ ਬਾਈ, ਨਹੀਂ ਤਾਂ ਪਾਣੀ ਲਿਆ ਕੇ ਪਾਇਪ ਇੱਥੇ ਉੱਤੇ ਛੱਡ ਦਈਏ ਅਤੇ ਨਵ੍ਹਾ ਦਈਏ, ਹੈ ਨਾ। ਅਤੇ ਹੁਣ ਗਊਸ਼ਾਲਾ ਵਾਲਿਆਂ ਨੂੰ ਫੋਨ ਕਰਾਂਗੇ ਬਾਈ, ਰਾਮਪੁਰੇ ਵਾਲਿਆਂ ਨੂੰ, ਤਾਂ ਜੋ ਕਿ ਉਹ ਇਹਦੀ ਜਿਹੜੀ ਹੈਗੀ ਆ ਸਾਂਭ ਸੰਭਾਲ ਕਰ ਸਕਣ। ਅਤੇ ਬਾਈ ਬਹੁਤ ਹੀ ਜ਼ਿਆਦਾ ਮਾੜੀ ਗੱਲ ਆ ਯਾਰ, ਆਪਾਂ ਜਾਨਵਰ ਰੱਖ ਕੇ, ਪਸ਼ੂ ਰੱਖ ਕੇ ਉਦੋਂ ਬਾਅਦ ਜਦੋਂ ਕੰਮ ਤੋਂ ਹਟ ਜਾਂਦਾ ਗਾ, ਉਦੋਂ ਬਾਅਦ ਆਪਾਂ ਛੱਡ ਦਿੰਦੇ ਹੈਗੇ। ਅਤੇ ਦੂਜੀ ਗੱਲ ਆਪਾਂ ਫੇਰ ਉਹੀ ਗੱਲ ਆ ਗਈ, ਜਿਹੜੇ ਪਿੰਡਾਂ 'ਚੋਂ ਪਸ਼ੂ ਚੱਕਦੇ ਹੈਗੇ ਉਹਨਾਂ ਦੀ ਮਾੜੀ ਗੱਲ ਹੈਗੀ, ਜਿਹੜੇ ਐਂ ਸੜਕਾਂ ਦੇ ਉੱਤੇ ਸਿੱਟ ਜਾਂਦੇ ਹੈਗੇ, ਤੁਰੇ ਜਾਂਦੇ, ਅਤੇ ਕੋਈ ਦੇਖਦੇ ਨਹੀਂ ਵੀ ਥੱਲੇ ਮਿੱਟੀ ਹੈ, ਪੋਲਾ ਥਾਂ ਚਾਹੇ ਹੋਰ ਹੈ, ਸੜਕਾਂ 'ਤੇ ਸਿੱਟਿਆ ਪਿਆ ਬਈ, ਸੜਕ 'ਤੇ ਡਿੱਗਿਆ ਪਿਆ ਇੱਕ ਪਾਸਿਓਂ, ਹੁਣ ਪਤਾ ਲੱਗਦਾ ਗਾ ਸਾਰਾ ਇੱਕ ਪਾਸਾ ਇਹਦਾ ਝਰੜਿਆ ਪਿਆ ਹੈਗਾ। ਹਾਂ, ਇਹ ਤੜਕੇ ਆਇਆ ਗਾ ਇੱਧਰ ਨੂੰ ਤਾਂ, ਇਹਦਾ ਉੱਥੇ ਸੜਕ ਸੁੜਕ 'ਤੇ ਹੀ ਸਿੱਟ ਗਏ ਕਿਤੇ ਅੱਡੇ ਉੱਡੇ 'ਤੇ ਚਾਹੇ ਪਰਾਂ ਉਰਾਂ। ਸੋ ਬਈ ਸਾਡੀ ਤਾਂ ਇਹੀ ਬੇਨਤੀ ਹੈ ਵੀ ਜਦੋਂ ਆਪਾਂ ਕੰਮ ਲੈਂਦੇ ਹੈਗੇ ਯਾਰ ਬਲਦਾਂ ਤੋਂ, ਹੈ ਨਾ, ਚਾਹੇ ਗਾਈਆਂ ਦਾ ਦੁੱਧ ਪੀਂਦੇ ਹੈਗੇ, ਉਹਨਾਂ ਨੂੰ ਬਈ ਛੱਡਿਆ ਨਾ ਕਰੋ, ਉਹਨਾਂ ਨੂੰ ਸਾਂਭਿਆ ਕਰੋ, ਜਾਂ ਫਿਰ ਗਊਸ਼ਾਲਾ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਉਹਦਾ ਖਰਚਾ ਦੇ ਕੇ ਛੱਡਿਆ ਕਰੋ। ਦੇਖੋ ਜੀ ਡਾਕਟਰ ਸਾਹਿਬ ਆ, ਬਹੁਤ ਮਿਹਨਤ ਕਰਦੇ ਇਹ ਵੀ ਇਹੋ ਜਿਹੇ ਕੰਮਾਂ ਨੂੰ, ਜਿਹੜੇ ਹੁੰਦੇ ਹੈਗੇ ਸਾਂਝੇ ਕੰਮ ਚਾਹੇ ਹੋਰ, ਗੁੜ ਚਾਰ ਰਹੇ ਹੈਗੇ, ਪੱਠੇ ਵੀ ਲਿਆ ਕੇ ਪਾਤੇ ਬਾਈ। ਅਤੇ ਹੁਣ ਡਾਕਟਰ ਗਊਸ਼ਾਲਾ ਨਾਲ ਗੱਲ ਕਰੀਏ, ਹੈ ਨਾ।
ਗਊਸ਼ਾਲਾ ਛੱਡੇ ਹੋਣਗੇ।
ਹਾਂ, ਨਾ ਨਾ, ਉਹਨਾਂ ਦਾ ਹੈਗਾ ਮੇਰੇ ਕੋਲ ਨੰਬਰ।
ਨਾ ਦੇ ਦਾਂਗੇ ਪੈਸੇ ਕੋਈ ਨਾ, ਉੱਥੇ ਛੱਡਿਆ ਕਾਹਨੂੰ ਵਿਚਾਰੇ ਟ੍ਰੀਟਮੈਂਟ ਕਰਦੀ
ਅਤੇ ਹਾਂ, ਉੱਥੇ ਟਰੀਟਮੈਂਟ ਹੋ ਜੂ ਇਹਦਾ, ਇੱਥੇ ਕੁਛ ਹੋਣਾ ਕਿਸੇ ਨੇ ਸਾਂਭਣਾ ਨਹੀਂ ਹੈਗਾ ਮੇਰੇ ਕੋਲ।
ਹੈਗਾ ਨੰਬਰ ਹੈਗਾ ਜੀ ਗਊਸ਼ਾਲਾ ਦਾ?
ਚਲੋ ਠੀਕ ਆ ਬਾਈ, ਗਊਸ਼ਾਲਾ ਵਾਲਿਆਂ ਨੂੰ ਕਰਦੇ ਹਾਂ, ਰਾਮਪੁਰ ਵਾਲਿਆਂ ਨੂੰ ਫੋਨ, ਤਾਂ ਜੋ ਕਿ ਉਹ ਜਿਹੜਾ ਹੈਗਾ ਲਿਜਾ ਸਕਣ।
ਦਵਾਈ ਤਾਂ ਅੰਦਰ ਲੈ ਲਈ ਇਹਨੇ।
ਲੈ ਵੀ ਬੱਬੂ ਆ ਗਿਆ ਬਾਈ ਸਾਡੇ ਪਿੰਡ ਵਾਲਾ, ਇਹ ਵੀ ਕਹਿੰਦਾ ਮੈਂ ਵੀ ਪੁੰਨ ਖੱਟ ਲਾਂ ਤੇ ਗੁੜ ਚਾਰੀ ਜਾਂਦਾ ਇਹ ਵੀ। ਠੀਕ ਹੈ, ਚਲੋ ਠੀਕ ਆ ਬਾਈ।
ਗੁੜ ਤੇ ਇਹਨੂੰ ਫੇਰ ਹੀ ਖਾਊਗਾ।
ਹਾਂ ਹਾਂ ਬਾਈ, ਇਹ ਧਿਆਨ ਰੱਖਿਆ ਕਰੋ ਯਾਰ, ਕੰਮ ਲੈ ਕੇ ਜਾਨਵਰ ਨਾ ਛੱਡਿਆ ਕਰੋ ਤੇ ਸੜਕਾਂ ਦੇ ਉੱਤੇ ਤੁਰੇ ਜਾਂਦੀਆਂ ਗੱਡੀਆਂ 'ਚ ਨਾ ਸਿੱਟਿਆ ਕਰੋ। ਕਿਸੇ ਦਾ ਜਾਨੀ ਨੁਕਸਾਨ ਵੀ ਹੋ ਸਕਦਾ, ਕੋਈ ਪਿੱਛੇ ਗੱਡੀ ਵਾਲਾ ਆਉਂਦਾ ਹੋਵੇ ਚਾਹੇ ਮੋਟਰਸਾਈਕਲ ਵਾਲਾ, ਉਹ ਵੀ ਵਿੱਚ ਵੱਜ ਕੇ ਨੁਕਸਾਨ ਹੋ ਸਕਦਾ ਤੇ ਜਾਨਵਰ ਦਾ ਵੀ ਨੁਕਸਾਨ ਹੁੰਦਾ ਗਾ। ਇਸ ਲਈ ਬਾਈ ਇਹਨਾਂ ਜਾਨਵਰਾਂ ਨੂੰ ਆ ਜਿਹੜਾ ਕੰਮ ਤੋਂ ਬਾਅਦ 'ਚ ਛੱਡਣਾ ਬਹੁਤ ਮਾੜੀ ਗੱਲ ਹੈਗੀ। ਸੋ ਬਾਈ ਸਾਰੇ ਧਿਆਨ ਰੱਖਿਆ ਕਰੋ ਯਾਰ। ਧੰਨਵਾਦ ਜੀ।